ਸਾਰਾ ਹੀ ਆ ਖੋਖੇ ਨੂੰ ਅੱਗ ਲਾ ਕੇ, ਪੈਟਰੋਲ ਪਾ ਕੇ ਸੜ ਗਏ, ਸਾਰਾ ਕੁਝ ਸੜ ਗਿਆ। ਫਰਿੱਜ ਵੀ ਸੜ ਗਈ, ਦੋ ਫਰਿੱਜਾਂ ਸੀ ਉਹ ਸੜ ਗਈਆਂ, ਪੱਖਾ ਸੜ ਗਿਆ, ਇਨਵੇਟਰ ਸੀ, ਹੋਰ ਸਾਰਾ ਜਿਹੜਾ ਨਿੱਕਾ ਨਿੱਕਾ ਸਮਾਨ ਸੀ ਉਹ ਸਾਰਾ ਹੀ ਸੜ ਗਿਆ।
ਮਿਹਨਤ ਮਜ਼ਦੂਰੀ ਕਰਕੇ ਕੰਮ ਕਰਦਾ। ਅੱਗੇ ਵੀ ਇੱਕ ਦੋ ਵਾਰੀ ਕਿਸੇ ਨੇ ਐਵੇਂ ਸ਼ਰਾਰਤ ਕੀਤੀ ਆ, ਹੁਣ ਫਿਰ ਆਹ ਸ਼ਰਾਰਤੀ ਕਿਸੇ ਨੇ ਕੀਤੀ ਆ।
ਨਹੀਂ ਕਾਰਨ ਦਾ ਲੱਗਾ ਜੀ, ਮੈਂ 11 11:30 ਵਜੇ ਦੁਕਾਨ ਵਧਾ ਕੇ ਗਿਆ, ਕੋਈ ਗੱਲਬਾਤ ਨਹੀਂ, ਕੋਈ ਪਤਾ ਨਹੀਂ। ਪਹਿਲਾਂ ਲਾਈਟ ਟਿਊਬਾਂ ਲਾਈਟਾਂ ਲੁੱਟ ਲੱਗੀਆਂ ਹੋਈਆਂ ਵੱਡੀਆਂ, ਉਹ ਲਾਈਟਾਂ ਲਾਈਆਂ, ਬੱਲਬ ਲਾਏ।
ਤੁਹਾਡੇ ਚਾਲਾਂ ਦੀ ਕੁੜੀ ਦੀ ਦਵਾਈ ਚੱਲਦੀ 10 ਸਾਲ ਦੀ, ਉਹ ਦਵਾਈ ਵਿੱਚ ਛੱਡ ਕੇ ਤੇ ਬਾਅਦ ਦਵਾਈ ਰਿਪੀਟ ਕਰਾ ਲਈ।
ਹਾਂਜੀ ਭਾਜੀ, ਕੀ ਨਾਮ ਆਪਣਾ?
ਮੇਰਾ ਨਾਂ ਜੀ ਕਾਲਾ ਜੀ।
ਤੇ ਕੀ ਕਾਰਨ ਬਣਿਆ ਜਿਹੜਾ ਅੱਗ ਲੱਗੀ ਖੋਖੇ ਨੂੰ?
ਪਤਾ ਨਹੀਂ ਕਾਰਨ ਦਾ ਲੱਗਾ ਜੀ, ਮੈਂ 11 11:30 ਵਜੇ ਦੁਕਾਨ ਵਧਾ ਕੇ ਗਿਆ, ਕੋਈ ਗੱਲਬਾਤ ਨਹੀਂ, ਕੋਈ ਪਤਾ ਨਹੀਂ। ਪਹਿਲਾਂ ਲਾਈਟ ਟਿਊਬਾਂ ਲਾਈਟਾਂ ਲੁੱਟ ਲੱਗੀਆਂ ਹੋਈਆਂ ਵੱਡੀਆਂ, ਉਹ ਲਾਈਟਾਂ ਲਾਈਆਂ, ਬੱਲਬ ਲਾਏ, ਬੱਲਬ ਲਾਉਣ ਤੋਂ ਬਾਅਦ ਬੈਕ ਸਾਈਡ ਦੇ ਪਿੱਛੋਂ ਪੈਟਰੋਲ ਪਾਇਆ, ਪੈਟਰੋਲ ਪਾ ਕੇ ਅੱਗ ਲਾਤੀ। ਜਦੋਂ ਸਵੇਰੇ ਆ ਕੇ ਦੇਖਿਆ, ਆਂਦੇ ਸਮਾਨ ਸਾਰਾ ਸੜ ਗਿਆ। ਮੈਂ ਤਾਂ ਗਰੀਬ ਆਦਮੀ, ਇੱਥੋਂ ਕਮਾਉਣਾ, ਡੇਢ ਪੌਣੇ ਦੋ ਲੱਖ ਦਾ ਸਮਾਨ ਸੀ ਜੀ, ਕੁਛ ਵੀ ਨਹੀਂ ਬਚਿਆ, ਇੱਕ ਪੰਜੀ ਦਾ ਸਮਾਨ ਵੀ ਨਹੀਂ ਬਚਿਆ, ਟੋਟਲੀ ਖਤਮ ਹੋ ਗਿਆ।
ਜਾਂ ਜਿਹਨੂੰ ਅੱਗ ਲੱਗੀ ਜ਼ਿਆਦਾ?
ਸਮਾਨ 'ਚ ਕੈਂਡੀ ਫਰਿੱਜ ਸੀ ਵੱਡੀ ਤੇ ਦੂਜੀ ਫਰਿੱਜ ਸੀ, ਹੋਰ ਸਮਾਨ ਦੁਕਾਨ ਦਾ ਵੀ ਸਾਰਾ ਖਾਣ ਪੀਣ ਦਾ ਜੋ ਵੀ ਮਾੜਾ ਮੋਟਾ ਉਹ ਥੋੜਾ ਬਹੁਤਾ, ਉਹੀ ਡੇਲੀ ਡੇਲੀ ਉਹੀ ਕਮਾਉਣਾ, ਉਹੀ ਖਾਣਾ, ਮੈਂ ਤਾਂ ਬਰਬਾਦ ਹੀ ਹੋ ਗਿਆ ਸੀ। ਅਸੀਂ ਤੜਕੇ 7:30 ਵਜੇ ਆ ਕੇ ਦੁਕਾਨ ਖੋਲ੍ਹੀ, 7 ਵਜੇ। ਜਦੋਂ ਆ ਕੇ ਸ਼ਟਰ ਵੇਖਿਆ, ਦੇਖਿਆ ਤਾਂ ਆ ਕੇ ਆਂਦਿਆਂ ਦੁਕਾਨ ਤੇ ਅੱਗ ਲੱਗੀ, ਯਾਨੀ ਖਤਮ ਹੋ ਗਿਆ ਸਾਰਾ ਕੁਝ ਹੀ। ਪਹਿਲਾਂ ਬਾਹਰੋਂ ਵੇਖਿਆ, ਫਿਰ ਮੈਂ ਦਵਾ ਦਵ ਸ਼ਟਰ ਖੋਲ੍ਹਿਆ। ਮੈਂ ਸ਼ਟਰ ਖੋਲ੍ਹ ਕੇ ਵੇਖੀ, ਜੇ ਸ਼ਟਰ ਖੋਲ੍ਹ ਕੇ ਵੇਖਿਆ ਤਾਂ ਅੰਦਰ ਖਤਮ, ਮਤਲਬ ਸਭ ਚੀਜ਼ ਸਾਰਾ ਕੁਝ ਸੁਆਹ ਹੀ ਹੋ ਗਿਆ ਸੀ।
ਸਿੰਘ ਜੀ, ਸਾਬਕਾ ਸਰਪੰਚ।
ਕੀ ਕਾਰਨ ਬਣਿਆ ਇੱਥੇ ਜਿਹੜਾ ਤੁਹਾਨੂੰ?
ਇਹ ਬਾਈ ਜੀ ਅੱਗੇ ਵੀ ਵਿਚਾਰੇ ਦਾ ਮਿਹਨਤ ਮਜ਼ਦੂਰੀ ਕਰਕੇ ਕੰਮ ਕਰਦਾ। ਅੱਗੇ ਵੀ ਇੱਕ ਦੋ ਵਾਰੀ ਕਿਸੇ ਨੇ ਐਵੇਂ ਸ਼ਰਾਰਤ ਕੀਤੀ ਆ, ਹੁਣ ਫਿਰ ਆਹ ਸ਼ਰਾਰਤੀ ਕਿਸੇ ਨੇ ਕੀਤੀ ਆ। ਬਹੁਤ ਮਾੜਾ ਕੰਮ ਕੀਤਾ। ਗਰੀਬ ਬੰਦਾ, ਅੱਗੇ ਪੈਸੇ ਫੜ ਫੁੜ ਕੇ ਨੇ ਵਿਚਾਰੇ ਨੇ ਸਮਾਨ ਪਾਇਆ ਆ, ਦੂਜੀ ਤੀਜੀ ਵਾਰ ਇੰਨਾ ਹੋ ਗਿਆ।
ਸਾਰਾ ਹੀ ਆ ਖੋਖੇ ਨੂੰ ਅੱਗ ਲਾ ਕੇ, ਪੈਟਰੋਲ ਪਾ ਕੇ ਸੜ ਗਏ, ਸਾਰਾ ਕੁਝ ਸੜ ਗਿਆ। ਫਰਿੱਜ ਵੀ ਸੜ ਗਈ, ਦੋ ਫਰਿੱਜਾਂ ਸੀ ਉਹ ਸੜ ਗਈਆਂ, ਪੱਖਾ ਸੜ ਗਿਆ, ਇਨਵੇਟਰ ਸੀ, ਹੋਰ ਸਾਰਾ ਜਿਹੜਾ ਨਿੱਕਾ ਨਿੱਕਾ ਸਮਾਨ ਸੀ ਉਹ ਸਾਰਾ ਹੀ ਸੜ ਗਿਆ।
ਅੱਛਾ, ਤੇ ਕੋਈ ਕਾਰਨ ਦਾ ਪਤਾ ਲੱਗਾ ਵੀ ਅੱਗ ਕਿਸ ਤਰ੍ਹਾਂ ਲੱਗ ਗਈ?
ਅੱਗ ਇਸ ਤਰ੍ਹਾਂ ਹੀ ਅਸੀਂ ਆ ਕੇ ਦੇਖਿਆ ਵੀ ਆ ਪੈਟਰੋਲ ਪਾਇਆ ਹੋਇਆ ਪਾਸੇ ਸਾਈਡ ਤੇ ਅੱਗ ਲਾਈ ਹੋਈ ਹੈ ਕਿਸੇ ਨੇ।